ਹਾਂਜੀ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਪਿੰਡ ਕਰਾੜਵਾਲਾ ਬਾਬਾ ਬਖਤਾ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਤੁਸੀਂ ਇੱਥੇ ਕਾਹਦੀ ਸੇਵਾ ਕਰ ਰਹੇ ਹੋ? ਕਿੰਨਾ ਟਾਈਮ ਹੋ ਗਿਆ ਜੀ?
ਬਸ ਜੀ, ਆਹ ਲੰਗਰ ਚ।
ਠੀਕ ਹੈ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸੇਵਾ ਕਰਦਿਆਂ ਜੀ?
ਨਹੀਂ ਜੀ, ਮੈਂ ਤਾਂ ਮਤਲਬ ਵੀ ਪਹਿਲੀ ਵਾਰ ਹੀ ਆਇਆ ਖੈਰ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਤੇ ਊਂ ਕਾਫੀ ਚਿਰ ਤੋਂ ਜੁੜੇ ਹੋਏ ਆ ਇੱਥੇ।
ਠੀਕ ਹੈ।
ਲੰਘਦੇ ਟੱਪਦੇ ਆਉਨੇ ਆਂਗੇ।
ਠੀਕ ਹੈ ਜੀ।
ਤੇ ਅੱਜ ਮਨ ਨੂੰ ਮਤਲਬ ਵੀ ਆਇਆ ਵੀ ਸੇਵਾ ਕਰਕੇ ਹੀ ਆਪਾਂ।
ਕਿਹੜਾ ਪਿੰਡ ਹੈ ਜੀ?
ਜਿਉਂਦ ਜੀ ਪਿੰਡ। ਹਾਂਜੀ।
ਨਾਮ ਕੀ ਹੈ ਜੀ?
ਸਤਨਾਮ ਸਿੰਘ ਹੈ ਜੀ। ਭੁੱਲਰ ਹੈ ਜੀ, ਭੁੱਲਰ ਗੋਤ।
ਠੀਕ ਹੈ।
ਹਾਂਜੀ।
ਚਲੋ ਜੀ, ਬਹੁਤ ਬਹੁਤ ਧੰਨਵਾਦ, ਸੇਵਾ ਕਰਨ ਆਏ ਹੋ। ਤੁਸੀਂ ਕੀ ਮਹਿਸੂਸ ਕਰਦੇ ਸੇਵਾ ਕਰਕੇ? ਤੁਸੀਂ ਸੇਵਾ ਕਰਕੇ ਕੀ ਮਹਿਸੂਸ ਕੀਤਾ ਜੀ?
ਇਹ ਦੁਬਾਰੇ ਕਰੀ, ਇਹ ਸਾਰਿਆਂ ਨੇ ਕਲਿੱਪ ਦੁਬਾਰੇ ਕਰੀ।
ਮਹਿਸੂਸ ਤਾਂ ਇਹੀ ਹੈ ਜੀ, ਜਦੋਂ ਇਹੋ ਜਿਹੀ ਜਗ੍ਹਾ ਤੇ ਆ ਜਾਂਦੇ ਆ ਕਿ ਮਨ ਨੂੰ ਸ਼ਾਂਤੀ ਆਉਂਦੀ ਹੈ ਜੀ ਬਸ। ਵੀ ਮਨ ਇੱਧਰ ਹੀ ਲੱਗ ਰਿਹਾ ਹੈਗਾ ਵੀ ਆਪਾਂ ਉਧਰ ਬੁਰੇ ਕੰਮਾਂ ਵਾਲੇ ਪਾਸੋਂ ਬਚਦੇ ਆ ਜੀ।
ਠੀਕ ਹੈ।
ਆਪਾਂ ਤਾਂ ਹੋਰਾਂ ਨੂੰ ਵੀ ਸੰਦੇਸ਼ ਇਹੀ ਦਿੰਦੇ ਆ ਵੀ ਇੱਧਰ ਚੰਗੇ ਪਾਸੇ ਆਓ। ਆਪਣੇ ਮਤਲਬ ਜਿਹੜੇ ਪਹਿਲਾਂ ਬਜ਼ੁਰਗ ਸੀ, ਵੱਡੇ ਪੁਰਖੇ, ਜਾਂ ਜਿਵੇਂ ਸਾਡੇ ਇੱਥੇ ਇਹ ਬਾਬਾ ਜੀ ਬਖਤਾ ਜੀ, ਇਹਨਾਂ ਨੇ ਸੇਵਾ ਕਰੀ ਹੈ, ਮਤਲਬ ਵੀ ਗੁਰੂਆਂ ਵੇਲੇ ਦੁੱਧ ਦੱਧ ਮੰਨ ਲਾ ਵੀ ਇਹ ਗੁਰੂਆਂ ਨੂੰ ਪਿਆਉਂਦੇ ਰਹੇ ਨੇ, ਤੇ ਸ਼ਾਇਦ ਵੀ ਇਹ ਇੰਨੀ ਤਰੱਕੀ ਪ੍ਰਾਪਤ ਤਾਂ ਕਰ ਚੁੱਕੇ ਵੀ ਆਪਾਂ ਇੰਨੇ ਕੁ ਜੋਗਰੇ ਆਂ, ਜਿੰਨੇ ਕੁ ਜੋਗਰੇ ਵੀ ਪ੍ਰਮਾਤਮਾ ਖਬਰਾਂ ਆਪਾਂ ਨੂੰ ਵੀ ਆਪਦੇ ਚਰਨਾਂ ਨਾਲ ਲਾ ਲੇ ਜੀ। ਬਸ ਕੋਈ ਆਪਾਂ ਨੂੰ ਲੋਭ ਲਾਲਚ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁੱਛੋ ਪ੍ਰਸ਼ਨ।
ਹਾਂਜੀ ਬਾਬਾ ਜੀ, ਆਪਾਂ ਨੂੰ ਆਹ ਗੁਰਦੁਆਰਾ ਸਾਹਿਬ ਬਾਬਾ ਬਖਤਾ ਦਾ ਇਹਦੇ ਇਤਿਹਾਸ ਬਾਰੇ ਦੱਸੋ।
ਇਹ ਧੰਨ ਧੰਨ ਸ਼ਹੀਦ ਬਾਬਾ ਬਖਤਾ ਸਿੰਘ ਜੀ ਦਾ ਸਥਾਨ ਆ ਜੀ।
ਠੀਕ ਹੈ ਜੀ।
ਜੇ ਬਾਬਾ ਬਖਤਾ ਸਿੰਘ ਜੀ ਹੋਏ ਆ, ਇਹ ਢਿੱਲੋਂ ਗੋਤ ਦੇ ਸਨ।
ਠੀਕ।
ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਜਦੋਂ ਲੜਾਈਆਂ ਹੁੰਦੀਆਂ ਸੀਗੀਆਂ ਤੇ ਇੱਥੇ ਵੱਡੀ ਝਿੜੀ ਸੀਗੀ ਤੇ ਬਾਬਾ ਜੀ ਉਸ ਸਮੇਂ ਇਹ ਝਿੜੀ 'ਚ ਆ ਕੇ ਰਹਿਣ ਲੱਗ ਗਏ। ਤੇ ਇੱਥੇ ਬਹੁਤ ਬਾਬਾ ਜੀ ਦੇ ਨਾਲ ਪੰਜ ਸੱਤ ਸਿੰਘ ਹੋਰ ਰਹਿੰਦੇ ਸੀਗੇ ਤੇ ਬਾਬਾ ਜੀ ਇੱਥੇ ਨਾਲ ਗਊਆਂ ਵੀ ਰੱਖਦੇ ਸੀਗੇ। ਤੇ ਮੁਗਲਾਂ ਨੂੰ ਦੱਸ ਪੈ ਗਈ ਬਾਬਾ ਜੀ ਇੱਥੇ ਝਿੜੀ 'ਚ ਰਹਿੰਦੇ ਨੇ ਤੇ ਮੁਗਲਾਂ ਨੇ ਬਾਬਾ ਜੀ ਦਾ ਪਿੱਛਾ ਕਰਦੇ ਕਰਦੇ ਇੱਥੇ ਪਹੁੰਚ ਗਏ ਝਿੜੀ 'ਚ।
ਠੀਕ ਹੈ।
ਤੇ ਬਾਬਾ ਜੀ ਦੀ ਮੁਗਲਾਂ ਨਾਲ ਇੱਥੇ ਲੜਾਈ ਹੋਈ ਇਸ ਸਥਾਨ ਤੇ।
ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਪਉ ਕਿਛ ਨਾਹੀ, ਤੇਰੇ ਸੇਵਕ ਕੋ।
ਹਾਂ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਸੋ ਆਪਣੇ ਚੈਨਲ ਤੇ ਆਉਣ ਦੇ। ਤੇ ਇਹ ਨੇ ਜੀ ਪਿੰਡ ਜੈਮਲ ਸਿੰਘ ਵਾਲਾ ਤੋਂ ਢਿੱਲੋਂ ਪਰਿਵਾਰ ਆ, ਸਾਰਾ ਨਗਰ ਦੇ ਸਹਿਯੋਗ ਹੈ ਜੀ ਇਹਨਾਂ ਦਾ। ਤੇ ਇਹ ਸ਼ਰਾਧਾਂ ਦੀ ਜਿਹੜੀ ਮੱਸਿਆ ਹੁੰਦੀ ਆ, ਉਹ ਦਿਨ ਦੇ ਉੱਤੇ ਆਪਾਂ ਬਾਬਾ ਬਖਤਾ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਅਖੰਡ ਪਾਠ ਕਰਵਾਉਂਦਾ ਸਾਰਾ ਨਗਰ। ਢਿੱਲੋਂ ਵੀ ਹੋ ਗਏ, ਉਹ ਸਾਰੇ ਨਗਰ ਹੀ ਆ ਗਿਆ ਜੀ। ਸੋ ਆਪਾਂ ਬਾਈ ਤੋਂ ਜਾਣਦੇ ਆ ਜੀ ਇਹਨਾਂ ਦੇ ਨਗਰ ਦਾ ਕੀ ਸਹਿਯੋਗ ਆ ਅਤੇ ਕਦੋਂ ਪ੍ਰੋਗਰਾਮ ਕਰਾਉਂਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਸੁਖਜੀਵਨ ਸਿੰਘ ਹੈ ਜੀ।
ਠੀਕ ਹੈ ਜੀ।
ਤੇ ਨਗਰ ਸਾਡਾ ਜੈਮਲ ਸਿੰਘ ਵਾਲਾ ਹੈ।
ਠੀਕ ਹੈ।
ਇੱਥੇ ਸਾਡੇ ਪਹਿਲਾਂ ਤੋਂ ਢਿੱਲੋਂ ਗੋਤ ਦੇ ਪੁਰਖਿਆਂ ਤੋਂ ਪਹਿਲਾਂ ਤੋਂ ਹੀ ਇਸ ਗੁਰੂ ਘਰ ਦੀ ਮਾਨਤਾ ਕੀਤੀ ਜਾਂਦੀ ਹੈ।
ਠੀਕ ਹੈ। ਠੀਕ ਹੈ।
ਇੱਥੇ ਸਾਡੀ ਦੀਵਾਲੀ ਦੀ ਮਿੱਟੀ ਹੈ, ਜੋ ਕਿਸੇ ਦੇ ਪੁੱਤਰ ਹੋਇਆ ਹੋਵੇ ਜਾਂ ਕਿਸੇ ਦੀ ਸ਼ਾਦੀ ਹੋਈ ਹੋਵੇ ਤਾਂ ਉਹ ਦੀਵਾਲੀ ਤੇ ਮਿੱਟੀ ਨਿਕਲਦੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਸਾਡੇ ਪਿੰਡ ਦੇ ਵਿੱਚ ਨਾ ਪਿਛਲੇ ਕਈ ਸਾਲਾਂ ਤੋਂ ਨੌਜਵਾਨ ਮੁੰਡੇ ਜਿਹੜੇ ਐਕਸੀਡੈਂਟ ਨਾਲ ਗੁਜ਼ਰ ਰਹੇ ਸੀ।
ਹਾਂਜੀ। ਠੀਕ ਹੈ।
ਉਹਦੇ ਕਾਰਨ ਅਸੀਂ ਇੱਥੇ ਸੋਚਿਆ ਪਿੰਡ ਨੇ ਵੀ ਆਪਾਂ ਵੀ ਉੱਥੇ ਆਪਣਾ ਪੁਰਖ ਆ ਵੱਡੇ, ਵੀ ਉੱਥੇ ਆਪਾਂ ਪਾਠ ਪੂਠ ਕਰਾਈਏ ਤੇ ਪਿੰਡ 'ਚ ਕੋਈ ਸੁੱਖ ਸ਼ਾਂਤੀ ਰਹੇ।
ਠੀਕ ਹੈ। ਠੀਕ ਹੈ।
ਤੇ ਉੱਥੇ ਅਸੀਂ ਇਕੱਠੇ ਹੋ ਕੇ ਤੇ ਇੱਥੇ ਪਾਠ ਅਸੀਂ ਪਹਿਲੀ ਵਾਰ ਅਸੀਂ ਸਹਿਜ ਪਾਠ ਪ੍ਰਕਾਸ਼ ਕਰਵਾਇਆ ਸੀ।
ਠੀਕ ਹੈ।
ਉਸ ਤੋਂ ਬਾਅਦ ਸਾਡੇ ਸੁੱਖ ਸ਼ਾਂਤੀ ਵੀ ਰਹਿਣ ਲੱਗ ਗਈ।
ਠੀਕ।
ਫਿਰ ਅਸੀਂ ਉਪਰਾਲਾ ਕਰਕੇ ਸਾਰੇ ਨਗਰ ਨੇ ਇੱਥੇ ਅਖੰਡ ਪਾਠ ਜੋ ਕਰਵਾਉਣਾ ਸ਼ੁਰੂ ਕਰਤਾ।
ਠੀਕ ਹੈ। ਠੀਕ।
ਹੁਣ ਅਸੀਂ ਆਈ ਸ਼ਰਾਧਾਂ ਦੀ ਮੱਸਿਆ ਨੂੰ ਅਖੰਡ ਪਾਠ ਪ੍ਰਕਾਸ਼ ਕਰਵਾਉਂਦੇ ਆ।
ਠੀਕ। ਠੀਕ ਹੈ।
60-70 ਹਜ਼ਾਰ ਰੁਪਏ ਸਾਡਾ ਇੱਥੇ ਖਰਚਾ ਆ ਜਾਂਦਾ ਹੈ।
ਸਾਰੇ ਨਗਰ ਦਾ ਸਹਿਯੋਗ ਹੈ ਜੀ ਨਾਲ?
ਹਾਂ, ਸਾਰੇ ਨਗਰ ਦਾ ਸਹਿਯੋਗ ਹੈ ਜੀ।
ਠੀਕ ਹੈ, ਨਗਰ ਦੇ ਵਿੱਚੋਂ ਫੰਡ ਇਕੱਠਾ ਕਰਕੇ?
ਨਹੀਂ ਜੀ, ਆਪਦੇ ਆਪ ਹੀ ਫੰਡ ਆਉਂਦਾ ਜੀ, ਇਕੱਠਾ ਨਹੀਂ ਅਸੀਂ ਕਰਦੇ।
ਠੀਕ ਹੈ ਜੀ। ਅੱਛਾ ਜੀ, ਅੱਛਾ, ਠੀਕ।
ਇਕੱਠਾ ਨਹੀਂ ਕਰਦੇ, ਸਾਡੇ ਕੋਲੇ ਫੰਡ ਆਏ ਵਾਰ 20-50 ਹਜ਼ਾਰ ਰੁਪਏ ਬਚ ਜਾਂਦਾ ਹੈ।
ਠੀਕ ਹੈ ਜੀ, ਸ਼ਰਧਾ ਨਾਲ ਜਿੰਨਾ ਵੀ ਅਗਲਾ ਦੇਣਾ।
ਹਾਂ ਜੀ, ਹਾਂ ਹਾਂ, ਅਸੀਂ ਗੁਰੂ ਘਰ ਦਾ ਕੋਈ ਵੀ ਇੱਥੇ ਖਰਚਾ ਨਹੀਂ ਕਰਵਾਉਂਦੇ ਇਹ ਅਖੰਡ ਪਾਠ ਤੇ।
ਠੀਕ ਹੈ। ਠੀਕ ਹੈ ਸਾਰਾ।
ਜਿਹੜਾ ਪਿੰਡ ਵੱਲੋਂ ਕਰਵਾਉਂਦੇ ਆ।
ਠੀਕ ਹੈ।
ਗੁਰੂ ਘਰ ਨੂੰ ਅਸੀਂ ਸਹਿਯੋਗ ਦਿੰਦੇ ਆ ਬਲਕਿ 2-4000 ਰੁਪਏ ਦਾ ਜੋ ਵੀ ਸਾਡੀ ਸਰਦਾ ਹੈ ਵੀ, ਪਰ ਅਸੀਂ ਖਰਚਾ ਨਹੀਂ ਗੁਰੂ ਘਰ ਦਾ ਕਰਵਾਉਂਦੇ।
ਠੀਕ ਹੈ। ਹਾਂਜੀ। ਠੀਕ।
ਇਹ ਸਾਰੇ ਨਗਰ ਦੀ ਸਾਡੇ ਦਾ ਸਹਿਯੋਗ ਹੈ।
ਠੀਕ।
ਢਿੱਲਵਾਂ ਦਾ ਤਾਂ ਚਲੋ ਨਾਂ ਪੈ ਜਾਂਦਾ ਵੀ ਗੁਰਦੁਆਰਾ ਢਿੱਲੋਂ ਦੇ ਘਰਾਂ ਦਾ, ਇਹ ਮਿੱਟੀ ਢਿੱਲਵਾਂ ਦੇ ਘਰੇ ਨਿਕਲਦੀ ਹੈ।
ਠੀਕ ਹੈ ਜੀ।
ਪਰ ਸਹਿਯੋਗ ਸਾਰੇ ਨਗਰ ਦਾ ਹੈ।
ਠੀਕ।
ਸਾਡਾ ਛੋਟਾ ਜਿਹਾ ਨਗਰ ਹੈ, ਕੋਈ ਵੱਡਾ ਨਗਰ ਨਹੀਂ। ਪੈਸਾ ਅਸੀਂ ਕਿਸੇ ਤੋਂ ਮੰਗਦੇ ਨਹੀਂ ਜੀ।
ਠੀਕ ਹੈ।
ਆਪਦੇ ਆਪ ਪੈਸਾ ਆ ਜਾਂਦਾ।
ਠੀਕ।
ਹਾਂ ਜੀ, ਕੋਈ ਸਾਡੀ ਕਮੇਟੀ ਨਹੀਂ, ਸਾਰਾ ਗਰੁੱਪ ਹੀ ਇਸੇ ਤਰ੍ਹਾਂ ਗਰੁੱਪ ਹੀ ਹੈ ਸਾਡੇ।
ਠੀਕ ਹੈ।
NRI ਮੁੰਡਿਆਂ ਦਾ ਬਹੁਤ ਸਹਿਯੋਗ ਹੈ ਜੀ।
ਠੀਕ ਹੈ।
ਹਾਂ, ਸਾਡੇ ਪਿੰਡ ਦਾ ਤੇ ਇਹ ਪਿੰਡ ਦਾ।
ਠੀਕ।
ਨਾ ਕਿਵੇਂ ਜੀ?
ਨਾਲ ਲੈ ਦਿਓ।